ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੈਂ ਵੀਡੀਓ ਇਹ ਅਪਲੋਡ ਕਰ ਰਿਹਾ ਤੁਹਾਡੇ ਸਾਰਿਆਂ ਵਾਸਤੇ, ਇਹ ਦਰਅਸਲ ਸਿਰਜਣਾ, ਜੋ ਕਿ ਤ੍ਰੈ ਮਾਸਿਕ ਮੈਗਜ਼ੀਨ ਹੈ ਪੰਜਾਬੀ ਦਾ, ਜਿਹਦੇ ਕਿ ਸੰਪਾਦਕ ਰਘਬੀਰ ਸਿੰਘ ਜੀ ਹਨ, ਤੇ ਅੰਗ ਨੰਬਰ ਦੋ ਸੌ ਬਾਰਾਂ ਜਿਹੜਾ ਕਿ ਲੇਟੈਸਟ ਹੈ, ਕਿਉਂਕਿ ਮੈਂ ਇਹਦਾ ਜੀਵਨ ਮੈਂਬਰ ਹਾਂ, ਇਸ ਕਰਕੇ ਉਹ ਇੰਡੀਆ ਤੋਂ ਮੈਨੂੰ ਬਾਈ ਪੋਸਟ ਇੱਥੇ ਇੰਗਲੈਂਡ ਦੇ ਵਿੱਚ ਹਰ ਤਿੰਨ ਮਹੀਨੇ ਬਾਅਦ ਜਦੋਂ ਇਹ ਮੈਗਜ਼ੀਨ ਛਪਦਾ ਹੈ, ਉਹ ਭੇਜਦੇ ਨੇ। ਤੇ ਮੈਂ ਹਮੇਸ਼ਾ ਇਹਨਾਂ ਮੈਗਜ਼ੀਨਾਂ ਦਾ ਕੋਈ ਵੀ ਹੋਵੇ ਜਾਂ ਪੇਪਰ ਕੋਈ ਵੀ ਹੋਵੇ, ਉਹਨਾਂ ਦਾ ਸੰਪਾਦਕ ਜ਼ਰੂਰ ਪੜ੍ਹਦਾ ਹੁੰਦਾ ਤੇ ਪੜ੍ਹਨਾ ਵੀ ਚਾਹੀਦਾ, ਕਿਉਂਕਿ ਉੱਥੋਂ ਪਤਾ ਲੱਗਦਾ, ਕਿਉਂਕਿ ਸੰਪਾਦਕ ਕੋਈ ਵੀ ਹੋਵੇ ਉਹ ਉਸ ਵੇਲੇ ਦੀ ਗੱਲ ਕਰ ਰਿਹਾ ਹੁੰਦਾ, ਨਾ ਉਹ ਆਉਣ ਵਾਲੇ ਸਮੇਂ ਦੀ ਤੇ ਨਾ ਗਏ ਸਮੇਂ ਦੀ, ਉਸ ਸਮੇਂ ਦੀ ਗੱਲ ਕਰ ਰਿਹਾ ਹੁੰਦਾ। ਤੇ ਜਿਹੜੇ ਰਘਬੀਰ ਸਿੰਘ ਜੀ ਨੇ ਜਿਹੜਾ ਇਹ ਸੰਪਾਦਕੀ ਇਹ ਨੋਟ ਹੈ, ਇਹਦਾ ਉਹਨਾਂ ਨੇ ਸਿਰਲੇਖ ਰੱਖਿਆ ਹੈ ਕਿ ਪੰਜਾਬੀ ਨਾਲ ਮੋਹ ਅਤੇ ਇਸ ਦਾ ਵਿਕਾਸ ਵਿਸਥਾਰ। ਜ਼ਰੂਰ ਸੁਣਿਓ ਤੇ ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟਸ ਵੀ ਦਿਓ ਕਿ ਤੁਹਾਨੂੰ ਕਿਵੇਂ ਲੱਗਾ ਹੈ। ਤਾਂ ਉਹ ਲਿਖਦੇ ਹਨ ਕਿ ਆਜ਼ਾਦੀ ਅਤੇ ਬਟਵਾਰੇ ਤੋਂ ਛੇਤੀ ਮਗਰੋਂ ਪੰਜਾਹਵਿਆਂ ਵਿੱਚ, ਭਾਵ ਉੱਨੀ ਸੌ ਪੰਜਾਹ ਤੋਂ ਬਾਅਦ, ਭਾਰਤ ਵਿਚਲੇ ਚੜ੍ਹਦੇ ਪੰਜਾਬ, ਭਾਵ ਜਿਹੜਾ ਸਾਡਾ ਪੰਜਾਬ ਇੱਧਰ ਹੈ, ਲਹਿੰਦਾ ਪੰਜਾਬ ਪਾਕਿਸਤਾਨ ਦਾ, ਦੇ ਸੂਬੇ ਵਿੱਚ ਪੰਜਾਬੀ ਨੂੰ ਰਾਜ ਭਾਸ਼ਾ ਬਣਾਉਣ ਅਤੇ ਸਿੱਖਿਆ ਸਮੇਤ ਸਭਨਾਂ ਸਰਕਾਰੀ, ਗੈਰ ਸਰਕਾਰੀ ਖੇਤਰਾਂ ਵਿੱਚ ਹਰ ਪੱਧਰ ਉੱਤੇ ਇਸ ਦੀ ਵਰਤੋਂ ਕਰਨ ਦੀ ਮੰਗ ਉੱਭਰ ਆਈ ਸੀ। ਅਕਾਦਮਿਕ ਤੇ ਸੱਭਿਆਚਾਰਕ ਪੱਖ ਤੋਂ ਯਕੀਨਨ ਇਹ ਬਹੁਤ ਇਹ ਬਹੁਤ ਵਾਜਬ ਮੰਗ ਸੀ, ਪਰ ਬਦਕਿਸਮਤੀ ਨਾਲ ਪੰਜਾਬ ਵਿੱਚ ਜ਼ੁਬਾਨ ਦਾ ਮਸਲਾ ਬਹੁਤ ਪਹਿਲਾਂ ਤੋਂ ਫਿਰਕੂ ਰੰਗ ਅਖਤਿਆਰ ਕਰ ਚੁੱਕਿਆ ਸੀ, ਜਿਸ ਅਨੁਸਾਰ ਪੰਜਾਬੀ ਸਮੂਹ ਪੰਜਾਬੀਆਂ ਦੀ ਜ਼ੁਬਾਨ ਜ਼ੁਬਾਨ ਹੋਣ ਦੀ ਬਜਾਏ ਸਿਰਫ ਇੱਕ ਫਿਰਕੇ ਦੀ ਬੋਲੀ ਹੀ ਗਰਦਾਨ ਦਿੱਤੀ ਜਾਂਦੀ ਸੀ। ਅਗਾਂਹ ਇਸ ਉੱਤੇ ਸਿਆਸੀ ਰੰਗਣ ਅਜਿਹੀ ਚੜ੍ਹੀ ਕਿ ਇਹ ਮੰਗ ਇੱਕ ਵੱਡੇ ਸਿਆਸੀ ਅੰਦੋਲਨ ਦਾ ਨਾਅਰਾ ਬਣ ਗਈ।
ਦੂਜੇ ਬੰਨੇ ਜਦੋਂ ਬਾਕੀ ਸਾਰੇ ਦੇਸ਼ ਵਿੱਚ ਭਾਸ਼ਾ ਦੇ ਆਧਾਰ 'ਤੇ ਸੂਬਿਆਂ ਦੀ ਨਵੇਂ ਸਿਰਿਓਂ ਹੱਦਬੰਦੀ ਹੋਈ, ਤਾਂ ਸਿਆਸੀ ਕਾਰਨਾਂ ਕਰਕੇ ਹੀ ਪੰਜਾਬ ਨੂੰ ਇਸ ਤੋਂ ਵੱਖ ਰੱਖਿਆ ਗਿਆ। ਪੰਜਾਬੀ ਲਈ ਇਹ ਮੰਗ ਮੁੱਢਲੇ ਤੌਰ 'ਤੇ ਸੈਕੂਲਰ, ਜਮਹੂਰੀ ਤੇ ਅਗਾਂਹਵਧੂ ਧਿਰਾਂ ਵੱਲੋਂ ਉਠਾਈ ਗਈ ਸੀ, ਪਰ ਇਸ ਮੰਗ ਦੇ ਨਾਂ 'ਤੇ ਚੱਲੇ ਸਿਆਸੀ ਮੋਰਚੇ ਵਿੱਚ ਕਿਤੇ ਨਾ ਕਿਤੇ ਸਿਆਸਤ ਤੇ ਫਿਰਕੂ ਸੋਚ ਦਾ ਵੀ ਦਖਲ ਹੋ ਗਿਆ, ਜਦ ਕਿ ਇਸ ਦੇ ਵਿਰੋਧ ਦਾ ਆਧਾਰ ਵੀ ਸਿਆਸੀ ਤੇ ਫਿਰਕੂ ਸੀ। ਇਹ ਸਿਲਸਿਲਾ ਉੱਨੀ ਸੌ ਛਿਆਹਠ ਤੱਕ ਚੱਲਦਾ ਰਿਹਾ, ਕਿਉਂਕਿ ਉੱਨੀ ਸੌ ਛਿਆਹਠ ਤੋਂ ਬਾਅਦ ਹੀ ਜਿਹੜਾ ਪੰਜਾਬੀ ਸੂਬਾ ਹੋਂਦ ਵਿੱਚ ਆਇਆ। ਉੱਨੀ ਸੌ ਛਿਆਹਠ ਤੱਕ ਚੱਲਦਾ ਰਿਹਾ, ਜਦੋਂ ਤੱਕ ਭਾਰਤ ਸਰਕਾਰ ਨੂੰ ਦੇਸ਼ ਦੇ ਦੂਜੇ ਸੂਬਿਆਂ ਵਾਂਗ ਪੰਜਾਬ ਦੀ ਪੰਜਾਬ ਦੀ ਵੀ ਨਵੇਂ ਸਿਰਿਓਂ ਹੱਦਬੰਦੀ ਕਰਨ ਲਈ ਮਜਬੂਰ ਨਾ ਹੋਣਾ ਪਿਆ। ਪਰ ਇਸ ਮੰਗ ਦੀ ਪ੍ਰਵਾਨਗੀ ਵੀ ਦਾ ਅਮਲ ਫੇਰ ਵੀ ਸਿਆਸੀ ਤੇ ਫਿਰਕੂ ਸਰੋਕਾਰਾਂ ਤੋਂ ਮੁਕਤ ਨਾ ਰਹਿ ਸਕਿਆ। ਸਿੱਟੇ ਵਜੋਂ ਉਦੋਂ ਦੇ ਪੰਜਾਬ ਨੂੰ ਤਿੰਨ ਸੂਬਿਆਂ ਵਿੱਚ ਵੰਡ ਦਿੱਤਾ ਗਿਆ ਅਤੇ ਮੂਲ ਪੰਜਾਬ ਇੱਕ ਛੋਟਾ ਜਿਹਾ ਸੂਬਾ ਬਣ ਕੇ ਰਹਿ ਗਿਆ। ਗੁਆਂਢੀ ਰਾਜਸਥਾਨ ਵਿਚਲੇ ਪੰਜਾਬੀ ਬੋਲਦੇ ਇਲਾਕਿਆਂ ਨੂੰ ਤਾਂ ਛੂਹਾ ਨਾ ਗਿਆ, ਪਰ ਨਵੇਂ ਬਣਾਏ ਗਏ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵਿੱਚ ਉਹ ਇਲਾਕੇ ਵੀ ਜੋੜ ਦਿੱਤੇ ਗਏ ਜੋ ਨਿਰੋਲ ਪੰਜਾਬੀ ਭਾਸ਼ੀ ਸਨ। ਦੇਸ਼ ਵੰਡ ਦੀਆਂ ਹਕੀਕਤਾਂ ਦੇ ਪੇਸ਼ੇ ਨਜ਼ਰ ਪਾਕਿਸਤਾਨ ਵਿਚਲੀ ਕਿਤੇ ਵਡੇਰੀ ਪੰਜਾਬੀ ਵਸੋਂ ਦੇ ਬਾਹਰ ਰਹਿ ਜਾਣ ਦੀ ਗੱਲ ਜੇ ਨਾ ਵੀ ਕਰੀਏ, ਤਾਂ ਚੜ੍ਹਦੇ ਪੰਜਾਬ ਦਾ ਇਉਂ ਨਵਾਂ ਛਾਂਗਿਆ ਹੋਇਆ ਛੋਟਾ ਜਿਹਾ ਸੂਬਾ ਅਸਲੀ ਅਰਥਾਂ ਵਿੱਚ ਸੁੱਚੇ ਸਮੁੱਚੇ ਪੰਜਾਬੀਆਂ ਦੇ ਸੂਬੇ ਦੀ ਹਕੀਕਤ ਤੋਂ ਬਹੁਤ ਉਰਾਂ ਦੀ ਗੱਲ ਸੀ ਤੇ ਹੈ। ਤਦ ਵੀ ਉੱਨੀ ਸੌ ਛਿਆਹਠ ਤੋਂ ਇਹ ਸੂਬਾ ਅਜਿਹੇ ਪ੍ਰਾਂਤ ਵਜੋਂ ਚੱਲਿਆ ਆ ਰਿਹਾ ਹੈ, ਜਿੱਥੇ ਸਰਕਾਰੀ ਜ਼ਬਾਨ ਅਤੇ ਅਕਾਦਮਿਕਤਾ ਪੱਖੋਂ ਪੰਜਾਬੀ ਨੂੰ ਕਾਨੂੰਨੀ ਮਾਨਤਾ ਹਾਸਲ ਹੈ ਤੇ ਇਉਂ ਭਾਵੇਂ ਕਹਿਣ ਨੂੰ ਹੀ ਸੈਕੂਲਰ, ਜਮਹੂਰੀ ਤੇ ਅਗਾਂਹਵਧੂ ਪੰਜਾਬੀਆਂ ਦੀ ਮੰਗ ਮੰਨੀ ਜਾ ਚੁੱਕੀ ਹੈ।
ਪਰ ਅਫ਼ਸੋਸ ਕਿ ਇਹ ਸਾਰਾ ਕੁਝ ਹਕੀਕਤ ਨਹੀਂ। ਜ਼ਬਾਨ ਦੇ ਮਸਲੇ ਉੱਤੇ ਫਿਰਕੂ ਰੰਗਤ ਅਵੱਸ਼ ਬਹੁਤ ਘਟ ਗਈ ਹੈ। ਉਹ ਲੋਕ ਜੋ ਪਹਿਲਾਂ ਆਪਣੀ ਜ਼ਬਾਨ ਨੂੰ ਪੰਜਾਬੀ ਮੰਨਣ ਤੋਂ ਇਨਕਾਰੀ ਸਨ, ਹੁਣ ਇਸ ਤਰ੍ਹਾਂ ਨਹੀਂ ਕਰਦੇ। ਮਜ਼ਹਬੀ ਵਖਰੇਵੇਂ ਤੋਂ ਅਗਾਂਹ ਜਾ ਕੇ ਲਗਭਗ ਸਾਰੇ ਹੀ ਪੰਜਾਬੀ ਲੋਕ ਆਪਣੀ ਜ਼ਬਾਨ ਨੂੰ ਤਾਂ ਪ੍ਰਵਾਨ ਕਰਨ ਲੱਗੇ ਹਨ, ਪਰ ਨਿਵੇਕਲੀ ਪਛਾਣ ਵਜੋਂ ਦੂਜੇ ਪ੍ਰਾਂਤਾਂ ਦੇ ਲੋਕਾਂ ਵਾਂਗ ਉਹਨਾਂ ਵਿੱਚ ਆਪਣੀ ਜ਼ਬਾਨ ਨਾਲ ਮੋਹ ਦਾ ਕੋਈ ਅਹਿਸਾਸ ਮੌਜੂਦ ਨਹੀਂ। ਉਹ ਆਪਣੀ ਜ਼ਬਾਨ ਬੋਲਦੇ ਤਾਂ ਹਨ, ਪਰ ਬਾਕੀ ਵਿਹਾਰਕ ਸਰੋਕਾਰਾਂ ਵਿੱਚ ਉਹਨਾਂ ਦੀ ਪੰਜਾਬੀ ਤੋਂ ਦੂਰੀ ਬਦਸੂਰਤ ਬਣੀ ਹੋਈ ਹੈ। ਖਾਸ ਕਰ ਸ਼ਹਿਰਾਂ ਵਿੱਚ ਆਪਣੇ ਧਾਰਮਿਕ ਅਕੀਦੇ ਕਰਕੇ ਜਿਨ੍ਹਾਂ ਲੋਕਾਂ ਦੇ ਪੰਜਾਬੀ ਨਾਲ ਵਧੇਰੇ ਲਗਾਓ ਦੀ ਉਮੀਦ ਕੀਤੀ ਜਾਂਦੀ ਹੈ, ਉਹਨਾਂ ਦੀ ਵੀ ਇਸ ਸੰਬੰਧ ਵਿੱਚ ਸੂਝ ਸਮਝ ਦਾ ਘੇਰਾ ਊੜਾ ਆੜਾ ਉਠਾਲ ਸਕਣ ਤੱਕ ਮਹਿਦੂਦ ਹੈ, ਜਿਸ ਲਿਪੀ ਵਿੱਚ ਉਹਨਾਂ ਦਾ ਧਾਰਮਿਕ ਗ੍ਰੰਥ ਮੌਜੂਦ ਹੈ, ਇਸ ਤੋਂ ਅਗਾਂਹ ਕੁਝ ਵੀ ਨਹੀਂ। ਬਹੁਤ ਸਾਰੇ ਸਿਆਸੀ ਆਗੂ, ਜਿਵੇਂ ਪੰਜਾਹਵਿਆਂ ਦੇ ਪੰਜਾਬੀ ਸੂਬੇ ਦੇ ਮੋਰਚੇ ਸਮੇਂ ਹੋਇਆ ਹੋਇਆ ਸੀ, ਪੰਜਾਬੀ ਦੇ ਲਈ ਨਾਅਰੇ ਮਾਰਦੇ ਹੋਏ ਇਸ ਦੀ ਖਾਤਰ ਸਭ ਕੁਝ ਕਰਨ ਦਾ ਦਾਅਵਾ ਤਾਂ ਕਰ ਸਕਦੇ ਹਨ, ਅਮਲੀ ਤੌਰ 'ਤੇ ਉਹਨਾਂ ਦਾ ਆਪਣੇ ਹੀ ਬੋਲਾਂ ਵਿੱਚ ਵਿਸ਼ਵਾਸ ਨਹੀਂ। ਇਹੀ ਕਾਰਨ ਹੈ ਕਿ ਅੱਧੀ ਸਦੀ ਤੋਂ ਵੀ ਵੱਧ ਸਮਾਂ ਬੀਤ ਜਾਣ ਪਿੱਛੋਂ ਸਹੀ ਅਰਥਾਂ ਵਿੱਚ ਪੰਜਾਬੀ ਸਰਕਾਰੀ ਜ਼ਬਾਨ ਨਹੀਂ ਬਣ ਸਕੀ। ਵਿਸ਼ਵ ਦੀ ਪੱਧਰ ਉੱਤੇ ਤਕਨਾਲੋਜੀ ਦੇ ਸੂਚਨਾ ਦੀ ਅਥਾਹ ਪ੍ਰਗਤੀ ਤੇ ਦੇ ਵਰਤਮਾਨ ਦੌਰ ਵਿੱਚ ਇਸ ਦੇ ਦੂਸਰੀਆਂ ਜ਼ਬਾਨਾਂ ਦੇ ਹਾਨ ਹਾਨ ਦੀ ਹੋਣ ਦੀ ਤਾਂ ਗੱਲ ਬਹੁਤ ਦੂਰ ਹੈ। ਇਸ ਸਥਿਤੀ ਵਿੱਚ ਲੇਖਕ ਸਭਾਵਾਂ, ਸਾਹਿਤ ਅਕਾਦਮੀਆਂ ਵਿੱਚ ਸਰਗਰਮ ਅਤੇ ਇਹਨਾਂ ਤੋਂ ਬਾਹਰ ਵੀ ਫਿਕਰਮੰਦ ਤੇ ਚਿੰਤਨਸ਼ੀਲ ਲੇਖਕਾਂ, ਅਧਿਆਪਕਾਂ ਤੇ ਬੁੱਧੀਜੀਵੀਆਂ ਵੱਲੋਂ ਸਮੇਂ-ਸਮੇਂ ਉਠਾਈ ਜਾਂਦੀ ਆਵਾਜ਼ ਤੇ ਅੰਦੋਲਨ ਵਰਗੀ ਸਰਗਰਮੀਆਂ ਯਕੀਨਨ ਸ਼ੁਭ ਵਰਤਾਰਾ ਹੈ। ਪਟੀਸ਼ਨਾਂ ਪਟੀਸ਼ਨਾਂ ਧਰਨਿਆਂ, ਮੁਜ਼ਾਹਰਿਆਂ ਦੇ ਰੂਪ ਵਿੱਚ ਉਹਨਾਂ ਦੀ ਇਸ ਸਰਗਰਮੀ ਵਿੱਚ ਨਿਰੰਤਰਤਾ ਵੀ ਰਹੀ ਹੈ। ਭਾਵੇਂ ਇਹ ਮੰਨਿਆ ਜਾਂਦਾ ਹੈ ਕਿ ਸਮਾਜ ਵਿੱਚ ਵੱਡੀ ਤਬਦੀਲੀ ਲਿਆਉਣ ਵਾਲੇ ਵਰਤਾਰਿਆਂ ਦੀ ਚੂਲ ਵਿੱਚ ਹਮੇਸ਼ਾ ਬੁੱਧੀਜੀਵੀਆਂ ਦੀ ਕਾਰਜਸ਼ੀਲਤਾ ਦਾ ਯੋਗਦਾਨ ਹੁੰਦਾ ਹੈ। ਤਦ ਵੀ ਪੰਜਾਬੀ ਦੇ ਇਸ ਮਸਲੇ ਦੇ ਸੰਬੰਧ ਵਿੱਚ ਹਕੀਕਤ ਇਹ ਹੈ, ਕਿਉਂਕਿ ਇਹ ਲੋਕ ਸਮਾਜ ਦਾ ਬਹੁਤ ਨਿਗੂਣਾ ਜਿਹਾ ਭਾਗ ਹਨ, ਇਸ ਲਈ ਇੰਨੇ ਸਾਲਾਂ ਵਿੱਚ ਉਹਨਾਂ ਦੀਆਂ ਕੋਸ਼ਿਸ਼ਾਂ ਵਿਆਪਕ ਪੱਧਰ 'ਤੇ ਲੋਕ ਚੇਤਨਾ ਉਭਾਰਨ ਜਾਂ ਸਰਕਾਰ ਨੂੰ ਹਲੂਣਨ ਵਿੱਚ ਨਾਕਾਮ ਰਹੀਆਂ ਹਨ। ਸ਼ਾਇਦ ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਖੁਦ ਇਸ ਵਰਗ ਦਾ ਵੀ ਸਿਆਸਤਦਾਨਾਂ ਦੀ ਤਰਜ਼ ਉੱਤੇ ਆਪਣੇ ਹੀ ਬੋਲਾਂ ਵਿੱਚ ਜਿਵੇਂ ਯਕੀਨ ਨਾ ਹੋਵੇ। ਪੰਜਾਬੀ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਮੁੱਖ ਤੌਰ 'ਤੇ ਸਰਕਾਰ ਦੀ ਇੱਛਾ ਸ਼ਕਤੀ ਦਰਕਾਰ ਹੈ। ਸਿਆਸੀ ਨੇਤਾਵਾਂ ਅਤੇ ਉਚੇਰੀ ਬਿਊਰੋਕ੍ਰੇਸੀ ਦੇ ਸੁਹਿਰਦ ਯਤਨਾਂ ਨਾਲ ਹੁਣ ਤੱਕ ਪਾਸ ਹੋਏ ਕਾਨੂੰਨ ਸਹੀ ਤਰ੍ਹਾਂ ਅਮਲ ਵਿੱਚ ਲਿਆਂਦੇ ਜਾ ਸਕਦੇ ਹਨ। ਸਕੱਤਰੇਤ, ਅਦਾਲਤਾਂ, ਤਹਿਸੀਲਾਂ ਸਮੇਤ ਉੱਪਰ ਤੋਂ ਲੈ ਕੇ ਹੇਠਾਂ ਤੱਕ ਸਰਕਾਰੀ ਕੰਮਕਾਜ ਪੰਜਾਬ ਵਿੱਚ ਯਕੀਨੀ ਬਣਾਉਣ ਦੇ ਨਾਲ ਸਕੂਲੀ ਸਿੱਖਿਆ ਵਿੱਚ ਪੰਜਾਬੀ ਦੀ ਪੜ੍ਹਾਈ ਦਾ ਪੱਧਰ ਠੀਕ ਕੀਤਾ ਜਾ ਸਕਦਾ ਹੈ ਅਤੇ ਅੰਗਰੇਜ਼ੀ ਮਾਧਿਅਮ ਵਾਲੇ ਅਖੌਤੀ ਪਬਲਿਕ ਸਕੂਲਾਂ ਵਿੱਚ ਪੰਜਾਬੀ ਪ੍ਰਤੀ ਤਿਰਸਕਾਰ ਭਾਵ ਵਾਲਾ ਵਿਹਾਰ ਖਤਮ ਕਰਵਾਇਆ ਜਾ ਸਕਦਾ ਹੈ। ਇਹ ਸਭ ਕੁਝ ਕਰਨ ਲਈ ਕੋਈ ਨਵੇਂ ਕਾਨੂੰਨ ਘੜਨ ਦੀ ਲੋੜ ਨਹੀਂ, ਸਿਰਫ ਰਾਜ ਵਿਵਸਥਾ ਚਲਾਉਣ ਵਾਲਿਆਂ ਦੀ ਇੱਛਾ ਹੀ ਦਰਕਾਰ ਹੈ। ਪੰਜਾਬ ਦੇ ਹਰ ਪਿੰਡ ਵਿੱਚ ਲਾਇਬ੍ਰੇਰੀ ਦੀ ਸਥਾਪਨਾ ਲਈ ਕਾਨੂੰਨ ਲਿਆ ਕੇ ਪੰਜਾਬੀ ਭਾਸ਼ਾ ਅਤੇ ਸਾਹਿਤ ਦੇ ਵਿਸਤਾਰ ਦਾ ਪੜੁੱਲ ਬਣਿਆ ਬੰਨ੍ਹਿਆ ਜਾ ਸਕਦਾ ਹੈ। ਅਤੇ ਆਖਰ ਦੇ ਵਿੱਚ ਉਹ ਲਿਖਦੇ ਹਨ ਕਿ ਜਿਵੇਂ ਹੋਰਨਾਂ ਸਭ ਭਾਸ਼ਾਵਾਂ ਦੇ ਲੋਕ ਆਪਣੀ ਜ਼ੁਬਾਨ ਨਾਲ ਮੋਹ ਪਾਲਦੇ ਹਨ, ਪੰਜਾਬੀਆਂ ਨੂੰ ਵੀ ਇਹ ਮੋਹ ਦਰਸਾਉਂਦਿਆਂ ਹੋਇਆਂ ਇਸ ਦੇ ਬੋਲਣ, ਲਿਖਣ ਅਤੇ ਪੜ੍ਹਨ ਵਿੱਚ ਗੌਰਵ ਮਹਿਸੂਸ ਕਰਨਾ ਚਾਹੀਦਾ ਹੈ। ਪਰ ਚੇਤੇ ਰਹੇ ਕਿ ਸਿਰਫ ਮੋਹ ਹੀ ਪੰਜਾਬੀ ਦੇ ਵਿਕਾਸ ਅਤੇ ਵਿਸਥਾਰ ਦੀ ਗਰੰਟੀ ਨਹੀਂ। ਇਸ ਨੂੰ ਗਿਆਨ ਦੀ ਭਾਸ਼ਾ ਬਣਾ ਕੇ ਇੰਟਰਨੈਟ ਆਦਿ ਸੰਚਾਰ ਦੇ ਆਧੁਨਿਕ ਮੰਡੀਆਵਾਂ ਮੰਡੀਆਵਾਂ ਦੇ ਹਾਣ ਦੀ ਬਣਾਉਣ ਦੀ ਵੀ ਲੋੜ ਹੈ। ਸਰਕਾਰ ਅਤੇ ਉੱਚ ਅਕਾਦਮਿਕ ਅਦਾਰਿਆਂ ਦੀ ਮਦਦ ਨਾਲ ਇਹ ਕੰਮ ਬੁੱਧੀਜੀਵੀਆਂ ਦੇ ਕਰਨ ਵਾਲਾ ਹੈ।
ਇਹ ਜੋ ਮੈਂ ਪੜ੍ਹ ਕੇ ਆਪ ਜੀ ਨੂੰ ਸੁਣਾਇਆ ਹੈ, ਇਹ ਇੱਕ ਹਰ ਸ਼ਬਦ ਉਹਨਾਂ ਦਾ ਹੀ ਲਿਖਿਆ ਹੋਇਆ ਹੈ, ਮੈਂ ਆਪਣੇ ਵੱਲੋਂ ਕੁਛ ਵੀ ਨਹੀਂ ਕਿਹਾ। ਤੁਸੀਂ ਜ਼ਰੂਰ ਇਹਨੂੰ ਧਿਆਨ ਨਾਲ ਸੁਣਨਾ, ਦੋ ਵਾਰੀ ਸੁਣਨਾ। ਇਹਦੇ ਵਿੱਚ ਬਹੁਤ ਕੁਝ ਤੁਹਾਡੇ ਸਿੱਖਣ ਵਾਲਾ ਅਤੇ ਅਗਾਂਹ ਸਿਖਾਉਣ ਵਾਲਾ ਹੈ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਸ ਵੀ ਦਿਓ, ਕਿਉਂਕਿ ਮੈਂ ਹਰ ਇੱਕ ਪੱਖ ਤੋਂ ਆਪਣੀ YouTube channel 'ਤੇ ਡਾਕੂਮੈਂਟਰੀਆਂ ਵੀ ਪਾਉਣਾ ਚਾਹੁੰਦਾ ਹਾਂ, ਸਾਹਿਤਕ ਵੀ, ਜਿਵੇਂ ਕਿ ਤੁਸੀਂ ਪਹਿਲੇ ਐਪੀਸੋਡਾਂ ਦੇ ਵਿੱਚ ਤੁਸੀਂ ਕਵਿਤਾਵਾਂ ਵੀ ਲਹਿੰਦੇ ਪੰਜਾਬ ਦੀਆਂ ਜਾਂ ਚੜ੍ਹਦੇ ਪੰਜਾਬ ਦੇ ਕਵੀਆਂ ਦੀਆਂ ਵੀ ਮੈਂ ਪਾਈਆਂ ਨੇ। ਇਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਕੁਝ ਸ਼ਬਦ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਹ ਵੰਨਗੀ ਜ਼ਰੂਰ ਦਿੰਦਾ ਰਹੂੰਗਾ। ਅਤੇ ਆਖਰ 'ਤੇ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੇ YouTube ਨੂੰ ਵੱਧ ਤੋਂ ਵੱਧ ਜਿਹੜਾ ਸਬਸਕ੍ਰਾਈਬ ਕਰੋ ਅਤੇ ਕਰਾਓ ਅਤੇ ਇਸ ਵੀਡੀਓ ਨੂੰ ਸ਼ੇਅਰ ਕਰੋ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।